ਵਾਹਿਗੁਰੂ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਜੀਵਨੀ ਸਰਬਣ ਕਰੋ ਜੀ। ਅੱਜ ਆਪਾਂ ਸਰਬਣ ਕਰਾਂਗੇ ਮਸੰਦਾਂ ਦੁਆਰਾ ਮਾਤਾ ਜੀ ਨੂੰ ਸਮਝਾਉਣਾ। ਇੱਧਰ ਉਸ ਵੇਲੇ ਸ੍ਰੀ ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਵਾਨ ਉਮਰ ਸੀ। ਉਹ ਸੁੰਦਰ ਸਰੂਪ ਸੋਭ ਰਹੇ ਸਨ। ਜਦੋਂ ਤੋਂ ਪੰਮਾ ਪੁਰੋਹਿਤ ਅਤੇ ਕੇਸਰੀ ਚੰਦ ਨੂੰ ਮਾਰ ਕੇ ਸ੍ਰੀ ਅਨੰਦਪੁਰ ਸਾਹਿਬ ਚੋਂ ਕੱਢਿਆ ਸੀ, ਤਦ ਤੋਂ ਗੁਰੂ ਜੀ ਜੰਗ ਵਾਸਤੇ ਸਾਜ਼ੋ ਸਮਾਨ ਨੂੰ ਬਹੁਤ ਜ਼ਿਆਦਾ ਵਧਾ ਰਹੇ ਸਨ। ਉਹ ਸ਼ਸਤਰਾਂ ਤੇ ਘੋੜਿਆਂ ਦੀ ਚੰਗੀ ਤਰ੍ਹਾਂ ਤਿਆਰੀ ਕਰਵਾਉਂਦੇ ਅਤੇ ਅਨੇਕ ਸੂਰਮਿਆਂ ਨੂੰ ਬਹੁਤ ਜ਼ਿਆਦਾ ਉਤਸ਼ਾਹ ਦੇ ਕੇ ਘੋੜੇ ਅਤੇ ਹਥਿਆਰ ਬਖਸ਼ਦੇ ਸਨ। ਜਦੋਂ ਬਹੁਤ ਸਾਰੀਆਂ ਬੰਦੂਕਾਂ ਇੱਕੋ ਸਮੇਂ ਇਕੱਠੀਆਂ ਚੱਲਦੀਆਂ ਤਾਂ ਵੱਡੀ ਉੱਚੀ ਆਵਾਜ਼ ਪੈਦਾ ਕਰਦੀਆਂ। ਗੁਰੂ ਜੀ ਦੁਸ਼ਮਣਾਂ ਦੀ ਇਸ ਤਰ੍ਹਾਂ ਉਡੀਕ ਕਰਦੇ ਜਿਵੇਂ ਪ੍ਰਾਹੁਣਿਆਂ ਨੇ ਆਉਣਾ ਹੁੰਦਾ ਹੈ ਅਤੇ ਉਹਨਾਂ ਦੀ ਆਓ ਭਗਤ ਪ੍ਰਾਹੁਣਚਾਰੀ ਵਾਸਤੇ ਤਿਆਰੀ ਕਰਦੇ ਹੋਏ ਜੋ ਚਾਹੀਦਾ ਸੀ ਮੰਗਵਾਉਂਦੇ। ਤੇਗੇ ਰੂਪੀ ਗੇਵਰ ਅਤੇ ਢਾਲਾਂ ਰੂਪੀ ਰਕੇਵੀਆਂ ਬਣਾਉਂਦੇ। ਉਹ ਬਹੁਤ ਸਾਰੇ ਗੋਲੀਆਂ ਰੂਪੀ ਸ਼ੱਕਰਪਾਰੇ ਬਣਵਾਉਂਦੇ, ਜੋ ਉਹਨਾਂ ਬੈਰੀਆਂ ਨੂੰ ਦੇਣੀਆਂ ਹੁੰਦੀਆਂ ਸੀ। ਬੈਰੀ ਆਏ ਤਾਂ ਉਹ ਕੜਛੀ ਰੂਪੀ ਅਨੇਕ ਬੰਦੂਕਾਂ ਧਰ ਕੇ ਤੁਰੰਤ ਪਰੋਸਾਂਗੇ। ਸੂਝਵਾਨ ਰਸੋਈਏ ਰੂਪੀ ਸੂਰਮੇ ਬਹੁਤ ਜ਼ਿਆਦਾ ਕਾਹਲ ਨਾਲ ਅੱਗੇ ਰੱਖਣਗੇ। ਬਹੁਤ ਹੀ ਸਾਰੇ ਤਿੱਖੇ ਤੀਰ ਅਤੇ ਭਾਲੇ ਛੇਤੀ ਨਾਲ ਜਲੇਬ ਬਣ ਜਾਣਗੇ ਅਤੇ ਉਤਾਵਲੇ ਹੁੰਦੇ ਹੋਏ ਬਹੁਤ ਸਾਰੇ ਬੈਰੀਆਂ ਨੂੰ ਤ੍ਰਿਪਤ ਕਰਾਂਗੇ। ਜਦੋਂ 5 ਦਿਨ ਬੀਤ ਗਏ ਤਾਂ ਵੀ ਕੋਈ ਦੁਸ਼ਮਣ ਨਾ ਆਇਆ ਤਾਂ ਸਤਿਗੁਰੂ ਜੀ ਸ਼ਿਕਾਰ ਕਰਨ ਲਈ ਚੱਲ ਪਏ ਅਤੇ ਉਹਨਾਂ ਨਾਲ ਸੈਨਾ ਵੀ ਤੁਰ ਪਈ। ਜਦੋਂ ਸ੍ਰੀ ਅਨੰਦਪੁਰ ਸਾਹਿਬ ਨੂੰ ਚੱਲੇ ਤਾਂ ਰਣਜੀਤ ਨਗਾਰਾ ਵੱਜਿਆ, ਜਿੱਥੇ ਪਹਾੜਾਂ ਦੀਆਂ ਗੁਫਾਵਾਂ ਵਰਗੀ ਵੱਡੀ ਘਾਟੀ ਸੀ। ਗੁਰੂ ਜੀ ਉਧਰ ਨੂੰ ਰਸਤੇ ਤੇ ਚੱਲ ਪਏ ਤਾਂ ਧੂੜ ਆਕਾਸ਼ ਦੇ ਵਿੱਚ ਚੜ੍ਹ ਗਈ। ਬਹੁਤ ਸਾਰੀਆਂ ਬੰਦੂਕਾਂ ਦੇ ਚੱਲਣ ਦੀਆਂ ਆਵਾਜ਼ਾਂ ਉੱਠੀਆਂ, ਜਿਵੇਂ ਲੜਾਈ ਮੱਚੀ ਹੋਵੇ। ਚੀਤੇ, ਕੁੱਤੇ, ਬਾਜ਼ ਅਤੇ ਸੀਚਾਨੇ ਲੈ ਕੇ ਪ੍ਰਭੂ ਰੂਪ ਗੁਰੂ ਜੀ ਨੇ ਜੰਗਲ ਵਿੱਚ ਵਿਚਰਦੇ ਹੋਏ ਕਿੰਨੇ ਹੀ ਹਿਰਨਾਂ ਨੂੰ ਮਾਰਿਆ। ਹਾਥੀ ਘੋੜਿਆਂ ਤੇ ਸਵਾਰ ਸੂਰਮੇ ਵੇਖਦੇ ਹੋਏ ਸ਼ਿਕਾਰ ਕਰਦੇ। ਉਹ ਮਨ ਭਾਉਂਦੇ ਜੰਗਲ ਵਿੱਚ ਫਿਰਦੇ ਅਤੇ ਦੁਸ਼ਮਣ ਪਹਾੜੀਏ ਨੇੜੇ ਨਾ ਆਉਂਦੇ। ਫਿਰ ਸਤਿਗੁਰੂ ਜੀ ਨਗਾਰਾ ਵਜਾਉਂਦੇ ਹੋਏ ਸ੍ਰੀ ਅਨੰਦਪੁਰ ਸਾਹਿਬ ਨੂੰ ਵਾਪਸ ਮੁੜ ਪਏ।
ਉਹਨਾਂ ਨੂੰ ਅਨੇਕ ਪਹਾੜੀਏ ਅੱਗੋਂ ਭੇਟਾ ਲੈ ਕੇ ਆ ਮਿਲੇ। ਜਿਹੜਾ ਸਤਿਗੁਰੂ ਜੀ ਨੂੰ ਸਾਹਮਣੇ ਜਾ ਮਿਲਦਾ, ਉਸ ਦਾ ਕੋਈ ਵੀ ਨੁਕਸਾਨ ਨਾ ਹੁੰਦਾ। ਜਿਹੜਾ ਗੁਰੂ ਜੀ ਦੇ ਕੋਲ ਨਾ ਆਉਂਦਾ, ਭਾਵ ਜੋ ਆਕੜਦਾ ਸੀ, ਉਸ ਦਾ ਖੇਤੀ ਆਦਿ ਦਾ ਬਹੁਤ ਨੁਕਸਾਨ ਹੁੰਦਾ। ਗੁਰੂ ਜੀ ਸ਼ਾਮ ਹੋਈ ਜਾਣ ਕੇ ਘਰ ਪਹੁੰਚ ਗਏ। ਉਤਰ ਕੇ ਸੁੱਖ ਪ੍ਰਾਪਤ ਕੀਤਾ। ਸੂਰਮੇ ਆਪੋ ਆਪਣੇ ਜਥੇ ਵਿੱਚ ਠਹਿਰ ਕੇ ਖੁਸ਼ ਹੋ ਗਏ। ਜਿਹੜੇ ਬਹੁਤ ਹੀ ਸਾਰੇ ਮਸੰਦ ਸਨ, ਉਹ ਗੁਰੂ ਜੀ ਦਾ ਇਸ ਤਰ੍ਹਾਂ ਦਾ ਕੌਤਕ ਵੇਖ ਕੇ ਸੜਦੇ ਹੋਏ ਹਿਰਦਿਆਂ ਵਿੱਚ ਇੰਨੀ ਵੱਡੀ ਮੁਸੀਬਤ ਨੂੰ ਸਹਿ ਨਹੀਂ ਸਕਦੇ ਸਨ। ਉਹ ਸੋਚਦੇ, ਅਸੀਂ ਸੁੱਖ ਸ਼ਾਂਤੀ ਨਾਲ ਵਸਦੇ ਸੀ ਅਤੇ ਕੋਈ ਵੀ ਝਗੜੇ ਬਾਰੇ ਜਾਣਦਾ ਨਹੀਂ ਸੀ। ਇਹਨਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹੀ ਵੱਡਾ ਝਗੜਾ ਉਠਾਇਆ ਹੈ, ਕਿਉਂਕਿ ਨਵੀਂ ਉਮਰ ਦਾ ਉਤਸ਼ਾਹ ਹੈ। ਕਦੇ ਉਹ ਮਸੰਦ ਸ੍ਰੇਸ਼ਟ ਮਾਤਾ ਗੁਜਰੀ ਦੇ ਕੋਲ ਜਾ ਕੇ ਕਹਿੰਦੇ, ਕਹਿ ਕਹਿ ਕੇ ਸਮਝਾਉਂਦੇ, ਹੇ ਮਾਤਾ ਜੀ, ਤੁਸੀਂ ਕਿਉਂ ਨਹੀਂ ਵਿਚਾਰਦੇ? ਇਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਡਾ ਵੈਰ ਵਧਾ ਰਹੇ ਹਨ। ਸਾਹਿਬਜ਼ਾਦਿਆਂ ਦੀ ਹਾਲੇ ਨਵੀਂ ਉਮਰ ਹੈ, ਯੁੱਧ ਬਿਨਾਂ ਗੱਲ ਹੀ ਨਹੀਂ ਕਰਦੇ। ਅੱਜ ਤੀਕ ਇਹਨਾਂ ਨੇ ਇੱਥੋਂ ਦੇ ਹਾਲਾਤ ਨੂੰ ਜਾਣਿਆ ਹੀ ਨਹੀਂ। ਲੜਾਈ ਵਿੱਚ ਬਹੁਤ ਵੱਡੇ ਦੁੱਖ ਹੁੰਦੇ ਹਨ, ਇਹਨਾਂ ਨੇ ਆਪਣੇ ਅੱਖੀਂ ਵੇਖੇ ਨਹੀਂ। ਜਦ ਆ ਕੇ ਗਲ ਪੈਣਗੇ ਤਦ ਪਤਾ ਲੱਗੇਗਾ ਅਤੇ ਇਸ ਦਾ ਕੋਈ ਵੀ ਹੱਲ ਨਹੀਂ ਹੋਵੇਗਾ। ਭੀਮ ਚੰਦ ਵੱਡਾ ਪਹਾੜੀ ਰਾਜਾ ਹੈ, ਉਸ ਦੇ ਸੇਵਕ ਆਏ ਸਨ। ਉਹਨਾਂ ਦਾ ਬਹੁਤ ਜ਼ਿਆਦਾ ਅਪਮਾਨ ਕਰਕੇ ਤੇ ਕੁੱਟ ਮਾਰ ਕੇ ਬਾਹਰ ਕਢਵਾ ਦਿੱਤੇ। ਜੇਕਰ ਇਕੱਠੇ ਹੋ ਕੇ ਰਾਜੇ ਚੜ੍ਹਾਈ ਕਰ ਦੇਣਗੇ ਤਾਂ ਵੱਡੀ ਲੜਾਈ ਪੈ ਜਾਵੇਗੀ। ਉਸ ਵੇਲੇ ਉਹਨਾਂ ਅੱਗੇ ਕੌਣ ਹੋਵੇਗਾ, ਜਿਨ੍ਹਾਂ ਕੋਲ ਬਹੁਤ ਸਾਰੀਆਂ ਫੌਜਾਂ ਹਨ। ਇਹ ਗੁਰੂ ਜੀ ਰੋਜ਼ਾਨਾ ਲਲਕਾਰੇ ਮਾਰਦੇ ਹੋਏ ਕਹਿੰਦੇ ਹਨ ਕਿ ਦਿੱਲੀ ਨੂੰ ਲੁੱਟ ਲਵਾਂਗੇ ਤੇ ਲਾਹੌਰ ਟਿਕਾਣਾ ਕਰਕੇ ਮੁਲਤਾਨ ਨੂੰ ਮੁੱਲ ਲਵਾਂਗੇ। ਦੌੜ ਕੇ ਪਿਸ਼ਾਵਰ ਤੱਕ ਦਾ ਮੈਦਾਨ ਰੜਾ ਸਾਫ਼ ਕਰ ਦੇਣਾ ਹੈ, ਭਾਵ ਸਾਫ਼ ਕਰਕੇ ਸਾਰਾ ਪੰਜਾਬ ਲੈ ਲੈਣਾ ਹੈ। ਅਨੇਕ ਪਹਾੜੀਏ ਅਤੇ ਤੁਰਕਾਂ ਨੂੰ ਮਾਰ ਕੇ ਉਹਨਾਂ ਦੇ ਇਲਾਕਿਆਂ ਨੂੰ ਦੱਬ ਲਵਾਂਗੇ। ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਸਾਰਾ ਹੀ ਸੰਸਾਰ ਵੈਰੀ ਬਣ ਜਾਵੇਗਾ। ਜਦੋਂ ਰਹਿਣਾ ਮੁਸ਼ਕਲ ਹੋ ਜਾਵੇਗਾ ਤਾਂ ਘਰ ਕਿੱਥੇ ਬਣਾਵਾਂਗੇ? ਸ੍ਰੇਸ਼ਟ ਮਾਤਾ ਗੁਜਰੀ ਜੀ ਨੇ ਉੱਤਰ ਦਿੱਤਾ, ਮੈਂ ਬਹੁਤ ਕਹਿ ਕੇ ਹਾਰ ਗਈ ਹਾਂ। ਇਹ ਹਟਦੇ ਨਹੀਂ, ਸਗੋਂ ਆਪਣੀ ਤਾਕਤ ਨਾਲ ਭਾਰੀ ਫੌਜਾਂ ਰੱਖ ਕੇ ਆਪਣਾ ਬਲ ਵਿਖਾ ਰਹੇ ਹਨ।
ਮੈਂ ਹਿਰਦੇ ਵਿੱਚ ਡਰਦੀ ਹਾਂ, ਗੁੱਸੇ ਨਾਲ ਕਿਸੇ ਤਰ੍ਹਾਂ ਕੁਝ ਹੋਰ ਨਾ ਕਹਿ ਦੇਣ। ਸਾਰੇ ਹੀ ਇਸ ਤਰ੍ਹਾਂ ਜਾਣਦੇ ਹਨ ਕਿ ਜਿਵੇਂ ਵੀ ਇਹਨਾਂ ਦੇ ਮੁਖ ਤੋਂ। ਮਾਤਾ ਜੀ ਮਸੰਦਾਂ ਕੋਲ ਸੁਣ ਕੇ ਫਿਰ ਕਦੇ ਸਪੁੱਤਰ ਕੋਲ ਆ ਜਾਂਦੇ ਅਤੇ ਮਿੱਠੇ ਦਿਲਾਸੇ ਦੇ ਨਾਲ ਸਪੁੱਤਰ ਨੂੰ ਸਮਝਾਉਂਦੇ ਹੋਏ ਕਹਿੰਦੇ, ਹੇ ਸਪੁੱਤਰ ਜੀ, ਸੁਣੋ, ਜਿਹੜੇ ਤੁਹਾਡੇ ਦਾਦਾ ਜੀ ਸਨ, ਉਹਨਾਂ ਨੇ ਬਹੁਤ ਯੁੱਧ ਕੀਤੇ ਸਨ। ਉਹਨਾਂ ਨੇ ਲੱਖਾਂ ਹੀ ਤੁਰਕ ਮਾਰ ਕੇ ਜਮਾਂ ਦੇ ਘਰ ਭੇਜ ਦਿੱਤੇ ਸਨ। ਉਹਨਾਂ ਦੀ ਵਡਿਆਈ ਕਿਸੇ ਤੋਂ ਵੀ ਲੁਕੀ ਹੋਈ ਨਹੀਂ, ਸਾਰਾ ਹੀ ਜੱਗ ਜਾਣਦਾ ਹੈ। ਤਾਂ ਵੀ ਇਹ ਜਾਣੋ, ਉਹਨਾਂ ਦਾ ਕੇਵਲ ਇੱਕ ਵੱਡੇ ਬਾਦਸ਼ਾਹ ਸ਼ਾਹਜਹਾਂ ਨਾਲ ਹੀ ਵੱਡੇ ਜੰਗ ਦਾ ਅਖਾੜਾ ਸੀ, ਬਾਕੀ ਹੋਰ ਸਾਰਿਆਂ ਨਾਲ ਗੁਰੂ ਜੀ ਦਾ ਮੇਲ ਮਿਲਾਪ ਰਿਹਾ ਹੈ। ਉਹ ਸਾਰੇ ਗੁਰੂ ਜੀ ਅਨੁਸਾਰ ਚੱਲਦੇ ਰਹੇ ਹਨ। ਸਾਰੇ ਗੁਰੂ ਜੀ ਨੂੰ ਪਿਆਰ ਕਰਨ ਵਾਲੇ ਸਨ ਅਤੇ ਉਹ ਚਿੱਤ ਦੀ ਇੱਛਾ ਅਨੁਸਾਰ ਵਿਚਰਦੇ ਰਹੇ। ਹੁਣ ਆਪ ਜੀ ਦੇ ਸਮੇਂ ਵਿੱਚ ਔਰੰਗਜ਼ੇਬ ਵੱਡਾ ਦੋਖੀ ਹੈ। ਸ਼ਾਹਜਹਾਂ ਗੁਰੂ ਜੀ ਦੀ ਵਡਿਆਈ ਸੁਣ ਕੇ ਟਲ ਜਾਂਦਾ ਸੀ ਅਤੇ ਇਹ ਕ੍ਰੋਧੀ ਔਰੰਗਜ਼ੇਬ ਨਹੀਂ ਟਲੇਗਾ। ਆਪ ਜੀ ਦੇ ਪਿਤਾ ਨਾਲ ਜਿਸ ਨੇ ਸਿਰ ਲੈਣ ਤੱਕ ਦਾ ਬੈਰ ਕੀਤਾ, ਅਨੇਕ ਗੁਰੂ ਪੀਰ ਅਤੇ ਦਰਵੇਸ਼ ਸਨ, ਉਹਨਾਂ ਸਾਰਿਆਂ ਨਾਲ ਹੀ ਇਹ ਕ੍ਰੋਧ ਕਰਦਾ ਰਿਹਾ। ਸੋ ਇੱਕ ਤਾਂ ਉਹ ਔਰੰਗਜ਼ੇਬ ਵੱਡਾ ਦੁਸ਼ਮਣ ਹੈ, ਜੋ ਪਾਪੀ ਹੁਣ ਦੱਖਣ ਗਿਆ ਹੋਇਆ ਹੈ, ਸੰਤਾਂ ਨੂੰ ਦੁੱਖ ਦੇਣ ਵਾਲਾ, ਜਿਸ ਦੇ ਅਨੁਸਾਰ ਸਾਰਾ ਹੀ ਦੇਸ਼ ਚੱਲਦਾ ਹੈ। ਆਪ ਜੀ ਦਾ ਘਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਹੈ, ਜਿੱਥੇ ਸਾਰੀ ਹੀ ਧਰਤੀ ਸੁੰਦਰ ਹੈ। ਇੱਕ ਪਾਸੇ ਨੈਣਾ ਦੇਵੀ ਵਾਲੀ ਪਹਾੜੀ ਸਮੇਤ ਇੱਧਰ ਸੁੰਦਰ ਨਦੀ ਹੈ। ਅਨੇਕ ਪਹਾੜੀ ਰਾਜਿਆਂ ਦਾ ਇਹਨਾਂ ਦੇ ਕੋਲ ਵਾਸਾ ਹੈ। ਸ਼ਿਕਾਰ ਕਰਨ ਲਈ ਬਹੁਤ ਜ਼ਿਆਦਾ ਜੰਗਲ ਹਨ। ਹਰ ਰੋਜ਼ ਮੌਜ ਮਸਤੀ ਕਰਦੇ ਹੋ। ਰਾਜਾ ਭੀਮ ਚੰਦ ਦੇ ਨਾਲ ਤੁਹਾਡੀ ਦੁਸ਼ਮਣੀ ਪੈ ਗਈ ਹੈ। ਸਾਰੇ ਹੀ ਪਹਾੜੀ ਰਾਜੇ ਜਿਸ ਦੇ ਮਦਦਗਾਰ ਹਨ। ਜਦੋਂ ਜੰਗ ਪਵੇਗੀ ਤਾਂ ਸਾਰੇ ਰਾਜੇ ਇਕੱਠੇ ਹੋ ਕੇ ਚੜ੍ਹਾਈ ਕਰਕੇ ਆਉਣਗੇ। ਸਾਡਾ ਬਸਣਾ ਵੀ ਮੁਸ਼ਕਿਲ ਬਣ ਜਾਵੇਗਾ। ਫਿਰ ਬਰਾਬਰੀ ਕਿਸ ਤਰ੍ਹਾਂ ਹੋਵੇਗੀ? ਗੁਰੂ ਘਰ ਦਾ ਭਲਾ ਚਾਹੁਣ ਵਾਲੇ ਇਸ ਤਰ੍ਹਾਂ ਵਿਚਾਰ ਰਹੇ ਹਨ। ਉਹਨਾਂ ਦੇ ਮਨ ਸਦਾ ਹੀ ਚਿੰਤਾ ਦੇ ਅਧੀਨ ਰਹਿੰਦੇ ਹਨ ਅਤੇ ਉਹ ਤੁਹਾਡੇ ਕੋਲ ਆ ਕੇ ਕੁਝ ਦੱਸਦੇ ਨਹੀਂ। ਮਾਤਾ ਜੀ ਦੇ ਬਚਨ ਸੁਣ ਕੇ ਕਲਗੀਧਰ ਗੁਰੂ ਜੀ ਨੇ ਫਰਮਾਇਆ, ਤੁਸੀਂ ਅਜਿਹੀ ਚਿੰਤਾ ਕਿਉਂ ਕੀਤੀ ਹੈ ਅਤੇ ਹਿਰਦੇ ਵਿੱਚ ਡਰ ਰੱਖਿਆ ਹੈ? ਸਾਡੇ ਹਿਰਦੇ ਵਿੱਚ ਕੇਵਲ ਇੱਕ ਅਕਾਲ ਪੁਰਖ ਦਾ ਆਸਰਾ ਹੈ। ਸਾਨੂੰ ਪਰਮਾਤਮਾ ਦਾ ਵੱਡਾ ਭਰੋਸਾ ਹੈ। ਇਹ ਮਨੁੱਖ ਵਿਚਾਰੇ ਕੌਣ ਹੁੰਦੇ ਹਨ? ਤੁਰਕ ਬਾਦਸ਼ਾਹ ਦੀਆਂ ਮਜ਼ਬੂਤ ਜੜ੍ਹਾਂ ਅਸੀਂ ਉਖਾੜ ਦਿਆਂਗੇ। ਸਾਡੇ ਗੁਰਸਿੱਖ ਸਾਰੀ ਧਰਤੀ ਖੋਹ ਲੈਣਗੇ ਅਤੇ ਉਹਨਾਂ ਦੀ ਵੀ ਬਹੁਤ ਤਾਕਤਵਰ ਸੈਨਾ ਹੋਵੇਗੀ। ਰਾਜਾ ਭੀਮ ਚੰਦ ਵੱਡਾ ਹੰਕਾਰੀ ਹੈ। ਉਹ ਆਪਣਾ ਤੇਜ ਪ੍ਰਤਾਪ ਜਤਾਉਂਦਾ ਹੈ। ਉਹ ਧੋਖਾ ਕਰਕੇ ਹਾਥੀ ਲੈਣਾ ਚਾਹੁੰਦਾ ਹੈ ਅਤੇ ਸਾਨੂੰ ਡਰਾਉਂਦਾ ਹੈ।